ਸੀਤ ਲਹਿਰ ਦੇ ਕਾਰਨ ਉੱਤਰੀ ਭਾਰਤ ਪੂਰੀ ਤਰ੍ਹਾਂ ਕੋਹਰੇ ਦੀ ਲਪੇਟ ਦੇ ਵਿੱਚ ਆਉਣ ਕਾਰਨ ਲੋਕਾਂ ਦਾ ਜਨਜੀਵਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਦੱਸ ਦਈਏ ਕਿ ਸੀਤ ਲਹਿਰ ਦੇ ਕਾਰਨ ਲੋਕ ਘਰਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਗਏ ਨੇ। ਉੱਥੇ ਹੀ ਮੌਸਮ ਵਿਭਾਗ ਦੇ ਮੁਤਾਬਕ ਉੱਤਰੀ ਭਾਰਤ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਵੀ ਘੱਟ ਜਾਪ ਰਹੀ ਹੈ ਅਤੇ ਪਿਛਲੇ ਦਸ ਸਾਲਾਂ ਦੇ ਵਿੱਚ ਪਹਿਲੀ ਵਾਰ ਦਸੰਬਰ ਅਤੇ ਜਨਵਰੀ ਦੇ ਵਿੱਚ ਮੌਸਮ ਹੈ ਜਿਹੜਾ ਖੁਸ਼ਕ ਹੋ ਰਿਹਾ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵੀ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਉੱਥੇ ਧੁੰਦ ਅਤੇ ਸਰਦੀ ਦਾ ਅਸਰ ਲੋਕਾਂ ਦੇ ਨਾਲ-ਨਾਲ ਟ੍ਰੇਨਾਂ ਦੇ ਉੱਤੇ ਵੀ ਪੈਂਦਾ ਦਿਖ ਰਿਹਾ ਹੈ ਤੇ ਇਸ ਤੋਂ ਇਲਾਵਾ ਲੋਕਾਂ ਨੂੰ ਸੜਕੀ ਰਸਤਿਆਂ ਵੀ ਇੱਕ ਤੋਂ ਦੂਜੀ ਜਗ੍ਹਾ ਜਾਣ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਡਰਾਈਵਿੰਗ ਕਰਦੇ ਸਮੇਂ ਧੁੰਦ ਦੇ ਕਾਰਨ ਵਿਜ਼ੀਬਿਲਟੀ ਘੱਟ ਹੋਣ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਸੜਕੀ ਹਾਦਸਿਆਂ ਦੀ ਸੰਭਾਵਨਾ ਵੀ ਬਣੀ ਰਹਿੰਦੀ ਹੈ। ਉੱਥੇ ਸੀਤ ਲਹਿਰ ਕਾਰਨ ਲੰਬੀ ਦੂਰੀ ਦੀਆਂ ਟ੍ਰੇਨਾਂ ਆਪਣੇ ਨਿਰਧਾਰਤ ਸਮੇਂ ਤੋਂ ਦੋ ਤੋਂ ਅੱਠ ਘੰਟੇ ਦੇਰ ਦੀ ਦੇ ਨਾਲ ਚੱਲ ਰਹੀਆਂ ਨੇ। ਉੱਥੇ ਟ੍ਰੇਨਾਂ ਦੇ ਲੇਟ ਹੋਣ ਦੇ ਕਾਰਨ ਯਾਤਰੀਆਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਉਹ ਆਪਣੇ ਘਰ ਕਦੋਂ ਪੁੱਜਣਗੇ। ਉੱਥੇ ਧੁੰਦ ਅਤੇ ਸਰਦੀ ਦਾ ਅਸਰ ਲੋਕਾਂ ਦੇ ਨਾਲ-ਨਾਲ ਟ੍ਰੇਨਾਂ ਤੇ ਪੈ ਰਿਹਾ ਤੇ ਇਸ ਤੋਂ ਇਲਾਵਾ ਲੋਕਾਂ ਨੂੰ ਸੜਕੀ ਰਸਤਿਆਂ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ 'ਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਹੈ ਜਿਹੜੀ ਦਿਖਾਈ ਦੇ ਰਹੀ ਹੈ ਤੇ ਲੋਕ ਆਵਾਜਾਈ ਦੇ ਦੌਰਾਨ ਪੂਰੇ ਕੱਪੜੇ ਪਾ ਕੇ ਆਪਣੇ ਵਾਹਨ ਚਲਾਉਂਦੇ ਨਜ਼ਰ ਆ ਰਹੇ ਨੇ। ਉੱਥੇ ਹੀ ਲੋਕ ਠੰਡ ਤੋਂ ਬਚਣ ਦੇ ਲਈ ਹੁਣ ਅੱਗ ਸੇਕਣ ਦਾ ਸਹਾਰਾ ਵੀ ਲੈ ਰਹੇ ਨੇ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਬਲਰਾਜ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਬਲਰਾਜ, ਲਗਾਤਾਰ ਪੰਜਾਬ ਦੇ ਵਿੱਚ ਠੰਡ ਦਾ ਪ੍ਰਕੋਪ ਹੈ ਜਿਹੜਾ ਵਧਦਾ ਜਾ ਰਿਹਾ ਹੈ। ਜੇਕਰ ਉੱਤਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਦੀ ਚਿੱਟੀ ਚਾਦਰ ਤੇ ਉੱਤੋਂ ਸੀਤ ਲਹਿਰ ਨੇ ਲੋਕ ਨੇ ਜਿਹੜੇ ਬਿਲਕੁਲ ਠਾਰ ਕੇ ਰੱਖ ਦਿੱਤੇ ਨੇ। ਕੀ ਕੁਝ ਜਾਣਕਾਰੀ ਆ?
ਕਰਨ ਦੀ ਗੱਲ ਕਰੀਏ ਇਸ ਟਾਈਮ ਪੰਜਾਬ ਭਰ ਦੀ, ਉੱਤਰ ਭਾਰਤ ਦੀ ਵੀ ਗੱਲ ਕਰੀਏ ਜੇ ਕਾਫੀ ਸੀਤ ਲਹਿਰ ਨੇ ਜਿਹੜੀ ਆਪਣੀ ਜਿਹੜੀ ਚਾਦਰ ਹੈ ਵਿਛਾਈ ਹੋਈ ਹੈ। ਜੇ ਹੁਣ ਤੱਕ ਗੱਲ ਕਰੀਏ ਮਰੀਜ਼ਾਂ ਦੀ ਗੱਲ ਕਰੀਏ, ਹਸਪੀਟਲਾਂ ਦੀ ਤਾਦਾਦ ਜਿਹੜੀ ਹੈ ਵਾਧੀ ਨਜ਼ਰ ਆ ਰਹੀ ਹੈ। ਬੁਖਾਰ ਜ਼ੁਕਾਮ ਜਿਹੜੇ ਜਿਹੜੀ ਸੀਤ ਲਹਿਰ ਹੈ ਰਿਕਾਰਡ ਤੋੜ ਪੰਤਾਲੀ ਸਾਲ ਦਾ ਜੇ ਦੱਸਿਆ ਜਾਵੇ, ਸੂਤਰਾਂ ਦੇ ਹਵਾਲੇ ਤੋਂ ਰਿਪੋਰਟ ਰਿਪੋਰਟ ਹੈਗੀ ਹੈ ਕਿ ਪੰਤਾਲੀ ਸਾਲ ਤੋਂ ਬਾਅਦ ਜਿਹੜੀ ਇੰਨੀ ਜਿਹੜੀ ਠੰਡ ਪਈ ਹੈਗੀ ਹੈ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਸੀਤ ਲਹਿਰ ਚੱਲ ਰਹੀ ਹੈ।
ਤੇ ਧੁੰਦ ਦੀ ਗੱਲ ਕਰੀਏ, ਕਦੀ ਰਾਤ ਨੂੰ ਜਿਹੜੀ ਰਾਤ ਦੇ ਸਮੇਂ ਦੇ ਵਿੱਚ ਜਿਹੜੀ ਧੁੰਦ ਨੇ ਆਪਣੀ ਪੂਰੀ ਪਰਤ ਵਿਛਾਈ ਹੋਈ ਹੈ। ਇਸ ਟਾਈਮ ਜੇ ਗੱਲ ਕਰੀਏ ਥੋੜ੍ਹੀ ਥੋੜ੍ਹੀ ਮਤਲਬ ਕਿ ਡੇਢ ਕਿਲੋਮੀਟਰ ਦੇ ਕਰੀਬ ਜਿਹੜਾ ਨਜ਼ਰ ਆ ਰਿਹਾ, ਧੁੰਦ ਨੇ ਫਿਰ ਵੀ ਚਾਦਰ ਵਿਛਾਈ ਹੋਈ, ਸੀਤ ਲਹਿਰ ਜਿਹੜੀ ਠਰਕ ਹੈ ਉਹ ਨਾਲ ਚੱਲਦੀ ਨਜ਼ਰ ਆ ਰਹੀ ਹੈ। ਜੀ
ਬਲਰਾਜ, ਕੋਈ ਰਾਹਤ ਮਿਲਦੀ ਨਜ਼ਰ ਆਊਗੀ ਆਉਣ ਵਾਲੇ ਦਿਨਾਂ 'ਚ ਠੰਡ ਤੋਂ, ਜਾਂ ਫਿਰ ਇਸ ਤੋਂ ਵੀ ਜ਼ਿਆਦਾ ਹੋਰ ਠੰਡ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ ਹੈ?
ਜੀ, ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜੋ ਦੱਸਿਆ ਜਾ ਰਿਹਾ ਹੈ ਕਿ ਸੀਤ ਲਹਿਰ ਜਿਹੜੀ ਵੱਧ ਸਕਦੀ ਹੈ, ਐਤਕਾਂ ਦੇ ਹਫ਼ਤੇ ਵੀ ਜਿਹੜੀ ਹੈ ਕਿ ਰੂਟੀਨ ਵਾਈਜ਼ ਜਿਹੜੀ ਹੈ ਕਿ ਸੀਤ ਲਹਿਰ ਦੀ ਹੋਰ ਵਧਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਜੀ।
ਬਲਰਾਜ, ਜੇਕਰ ਗੱਲ ਕੀਤੀ ਜਾਵੇ ਹਿਮਾਚਲ ਦੀ, ਹਰਿਆਣਾ ਦੀ, ਤਾਂ ਹਿਮਾਚਲ ਦੇ ਵਿੱਚ ਬਰਫ਼ ਜੰਮਦੀ ਹੈ, ਪਹਾੜੀ ਇਲਾਕਾ ਤੇ ਬਹੁਤ ਠੰਡ ਪੈਂਦੀ ਹੈ ਤੇ ਉਸ ਦਾ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਲੇਕਿਨ ਜੇਕਰ ਆਪਾਂ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਘੱਟ ਦਰਜ ਹੋਇਆ ਤੇ ਪੰਜਾਬ ਦੇ ਵਿੱਚ ਤਾਪਮਾਨ ਹੈ ਜਿਹੜਾ ਠੰਡ ਜ਼ਿਆਦਾ ਦਿਖਾਈ ਦਿੱਤੀ ਹੈ।
ਜੇ ਗੱਲ ਕਰੀਏ ਪੰਜਾਬ ਭਰ ਦੀ ਵੱਖ-ਵੱਖ ਸੂਬਿਆਂ ਦੇ ਵਿੱਚ, ਜਿਵੇਂ ਕਿ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕਰੀਏ ਛੇ ਪਰਸੈਂਟ ਛੇ ਸੈਲਸੀਅਸ ਡਿਗਰੀ ਜਿਹੜਾ ਤਾਪਮਾਨ ਦੱਸਿਆ ਜਾ ਰਿਹਾ। ਜੇ ਲਾਗਲੇ ਸੂਬੇ ਜਿਹਦਾ ਹਿਮਾਚਲ ਦੇ ਲਾਗਲੇ ਪਠਾਨਕੋਟ ਨਜ਼ਦੀਕ ਪੈ ਜਾਂਦਾ ਹੈਗਾ, ਉੱਥੋਂ ਦੀ ਗੱਲ ਕਰੀਏ ਉੱਥੇ ਵੀ ਜਿਹੜਾ ਤਾਪਮਾਨ ਡਿਗਰੀ ਜਿਹੜਾ ਕਿ ਬਹੁਤ ਘੱਟ ਨਜ਼ਰ ਆਇਆ ਦੇਖਣ ਨੂੰ। ਹਿਮਾਚਲ ਦੀ ਹਿਮਾਚਲ ਦੇ ਵਿੱਚ ਜਿਹੜੀ ਜੰਮੀ ਹੋਈ ਬਰਫ਼ ਦੀ ਪਰਤ ਹੈ ਉਹ ਕਾਫੀ ਕਿਤੇ ਨਾ ਕਿਤੇ ਜਿਹੜੀ ਉੱਥੋਂ ਦੀ ਜਿਹੜੀ ਠੰਡ ਹੈ ਉਹ ਪੰਜਾਬ ਵੱਲ ਨੂੰ ਜਿਹੜੀ ਰੁਖ ਕਰ ਰਹੀ ਹੈ। ਜੇ ਹੁਣ ਤੱਕ ਗੱਲ ਕਰੀਏ ਜੇ ਕਿ ਲੋਕਾਂ ਵੱਲੋਂ ਵੱਖੋ ਵੱਖਰੇ ਉਪਰਾਲੇ ਕੀਤੇ ਜਾ ਰਹੇ, ਧੂੰਆਂ ਲਾ ਕੇ ਸੇਕਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਹਾਦਸੇ ਵੀ ਵਾਪਰੇ ਨੇ। ਜੇ ਕਿ ਲੈ ਕੇ ਕੋਲਿਆਂ ਨੂੰ ਲੈ ਕੇ ਜੇ ਜਿਹੜੀਆਂ ਅੱਜ ਕੱਲ੍ਹ ਭੱਠੀਆਂ ਚੱਲ ਰਹੀਆਂ ਇਲੈਕਟ੍ਰੋਨਿਕ, ਲੋਕਾਂ ਨੂੰ ਉਹਦੀ ਗੈਸ ਚੜ੍ਹਦੀ ਨਜ਼ਰ ਆਈ ਕਿ ਪੰਜਾਬ ਭਰ ਦੇ ਵਿੱਚ ਦੋ ਤਿੰਨ ਹਾਦਸੇ ਵੀ ਇਹ ਕਿਵੇਂ ਦੇ ਵਾਪਰੇ ਨੇ। ਜੀ।
ਸੋ ਜਾਣਕਾਰੀ ਦੇਣ ਦੇ ਲਈ ਬਲਰਾਜ ਰਾਜਾ ਤੁਹਾਡਾ ਬਹੁਤ ਬਹੁਤ ਧੰਨਵਾਦ।